ਸਾਡੇ ਅਕੈਡਮੀ ਤਿੰਨ ਬੱਚਿਆਂ ਨੇ ਵਰਲਡ ਰਿਕਾਰਡ ਬਣਾਇਆ ਹੈ, ਜਿਹਦੇ ਵਿੱਚ ਵਿਭੂ ਨੇ ਇੱਕ ਸੌ ਅਠਾਰਾਂ ਕਿਕਸ ਦਾ ਨਿਊ ਵਰਲਡ ਰਿਕਾਰਡ ਬਣਾਇਆ ਹੈ।
ਹੂੰ
ਨਭਿਆ ਸ਼ਰਮਾ ਜੀ ਨੇ ਸੌ ਕਿੱਕਾਂ ਮਾਰੀਆਂ ਸੀਗੀਆਂ, ਯੂ ਐਸ ਏ ਦੀ ਗਰਲ ਹੈ, ਤੇ ਉਸ ਰਿਕਾਰਡ ਨੂੰ ਤੋੜ ਕੇ ਅ, ਵਿਭੂ ਨੇ ਇੱਕ ਸੌ ਅਠਾਰਾਂ ਕਿਕਸ ਇਨ ਇੱਕ ਮਿੰਟ ਦਾ ਰਿਕਾਰਡ ਸੈੱਟ ਕੀਤਾ ਆ।
ਹੂੰ ਵਿਭੂ ਨੇ ਰਿਕਾਰਡ ਬਣਾਇਆ ਹੈ ਨਾ, ਡੀਐਸਪੀ ਖੋਸਾ ਸਾਹਿਬ ਨੂੰ ਤੁਸੀਂ ਮਿਲੇ, ਉਹਨਾਂ ਦੇ ਨਾਲ ਕੀ ਇੰਟਰੈਕਸ਼ਨ, ਕੀ ਗੱਲਬਾਤ ਹੋਈ?
ਜੀ। ਉਹਨਾਂ ਨੇ ਸਾਨੂੰ ਬਹੁਤ ਐਪਰੀਸ਼ੀਏਟ ਕੀਤਾ, ਬੱਚੇ ਨੂੰ ਬਹੁਤ ਕੰਗ ਸਨਮਾਨ ਕੀਤਾ ਕਿ ਵੀ ਹਾਂ ਚਲੋ ਇੱਦਾਂ ਦਾ ਕਰਨਾ ਚਾਹੀਦਾ।
ਹੂੰ ਹੂੰ
ਸਗੋਂ ਉਹਨਾਂ ਨੇ ਇਹ ਵੀ ਕਿਹਾ ਕਿ ਤੁਸੀਂ ਇੱਦਾਂ ਦਾ ਕੁਛ ਪ੍ਰੋਗਰਾਮ ਕਰੋ ਜਿਹਦੇ ਵਿੱਚ ਅਸੀਂ ਬੱਚਿਆਂ ਨੂੰ ਅਵੇਅਰ ਕਰ ਸਕੀਏ।
ਹੂੰ ਹੂੰ ਸੈਲਫ ਡਿਫੈਂਸ ਬਹੁਤ ਜ਼ਰੂਰੀ ਹੈ। ਹਾਲਾਂਕਿ ਜੇ ਪੰਜਾਬ ਦੀ ਗੱਲ ਕਰ ਲਈਏ, ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਕਿਹਾ ਗੱਤਕਾ ਸਿੱਖਣ ਵਾਸਤੇ, ਹੈ ਨਾ, ਉਹਨਾਂ ਨੇ ਵੀ ਸੈਲਫ ਡਿਫੈਂਸ ਦੀਆਂ ਸਾਨੂੰ ਚੀਜ਼ਾਂ ਸਿੱਖਣ ਵਾਸਤੇ ਕਿਹਾ ਸੀਗਾ।
ਜੀ।
हम तो कहते हैं बे, बेटियों के लिए ये गेम बहुत अच्छी कि बेटियां आए, ज़्यादा से ज़्यादा
ਅੱਛਾ।
ਹਾਂ ਹਾਂਜੀ ਹਾਂਜੀ।
हमारे पास आए, कोई फीस नहीं है, ट्रेनिंग करे और कल को बच्चा बाहर जा रहा है तो अपनी सेफ्टी खुद कर सके।
ਵਿਭੂ, Martial Arts ਵਿੱਚ ਕਿਹੜੀ ਕਿੱਕ ਫੇਵਰੇਟ ਹੈ ਤੁਹਾਡੀ?
ਓਰਾਮੋਸ਼ੀ।
ਮ, ਪਰ ਮੈਨੂੰ ਪਤਾ ਹੀ ਨਹੀਂ ਉਹ ਕੀ ਹੈ।
ਮੈਮ
मार के मार के नहीं नहीं, वैसे नहीं पता।
ਪੰਜਾਬ ਦੀ ਗੱਲ ਕਰੀਏ ਤਾਂ ਅਸੀਂ ਬਹੁਤ ਰੇਅਰ ਇਸ ਗੇਮ ਦਾ ਨਾਮ ਸੁਣਦੇ ਹਾਂ, ਮਾਰਸ਼ਲ ਆਰਟ, ਜਾਂ ਅਸੀਂ ਬਹੁਤ ਰੇਅਰ ਬੱਚੇ ਦੇਖਦੇ ਹਾਂ ਇਸ ਗੇਮ ਦੇ ਵਿੱਚ।
ਜੀ।
ਸੋ ਤੁਹਾਡੀ ਓਵਰਆਲ ਕਿਵੇਂ ਦੀ ਜਰਨੀ ਔਰ ਫਿਰ ਅ, ਅ, ਜੋ ਵਿਭੂ ਨੇ ਕੀਤਾ ਜਾਂ ਜੋ ਇਸ ਉਮਰ ਦੇ ਬੱਚੇ ਕਰ ਰਹੇ ਨੇ, ਤੁਸੀਂ ਉਸ ਨੂੰ ਕਿਵੇਂ ਦੇਖਦੇ ਹੋ?
ਜੀ। ਮੈਮ, Martial Arts ਦੀ ਜਿਹੜੀ ਮੇਰੀ ਜਰਨੀ ਸੀ, ਸਕੂਲ ਤੋਂ ਸ਼ੁਰੂ ਹੋਈ ਸੀ।
ਹੂੰ ਹੂੰ
ਨੀਅਰ ਅਬਾਊਟ ਦੋ ਹਜ਼ਾਰ ਚੌਦਾਂ ਦੇ ਵਿੱਚ ਮੈਂ ਮਾਰਸ਼ਲ ਆਰਟ ਸਕੂਲ ਤੋਂ ਹੀ ਸਿੱਖਣੀ ਸ਼ੁਰੂ ਕੀਤੀ ਸੀ। ਸਕੂਲ ਦੇ ਵਿੱਚ ਹੀ ਕਲਾਸਾਂ ਲੱਗਦੀਆਂ ਸੀਗੀਆਂ ਅਤੇ ਨੀਅਰ ਅਬਾਊਟ ਦਸ ਸਾਲ ਹੋ ਗਏ ਮੈਨੂੰ ਇਸ ਗੇਮ ਨਾਲ ਜੁੜੇ ਹੋਏ ਨੂੰ, ਅਤੇ ਇਸ ਗੇਮ ਨੇ ਮੈਨੂੰ ਮੈਮ ਬਹੁਤ ਕੁਛ ਹੀ ਦਿੱਤਾ ਹੈ, ਲਾਈਕ ਇੱਜ਼ਤ ਜੋ ਮਿਲ ਰਹੀ ਹੈ ਬੱਚਿਆਂ ਕਰਕੇ ਐਜ਼ ਅ ਕੋਚ, ਅਤੇ ਪਹਿਲਾਂ as a athlete national player ਰਿਹਾ ਮੈਂ, ਅਤੇ ਹੁਣ ਵਿਭੂ ਸਾਡੇ ਕੋਲ ਤਿੰਨ ਸਾਲ ਤੋਂ ਪ੍ਰੈਕਟਿਸ ਕਰ ਰਿਹਾ ਵਾ।
ਹੂੰ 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 ਹੂੰ
ਅਤੇ ਲਾਸਟ ਈਅਰ ਜੂਨ ਦੇ ਵਿੱਚ ਅਸੀਂ ਮਾਰਸ਼ਲ ਆਰਟ ਦੀ ਅਕੈਡਮੀ ਮੁੱਲਾਂਪੁਰ ਦਾਖਾ ਦੇ ਵਿੱਚ ਸਟਾਰਟ ਕੀਤੀ, ਜੋ ਕਿ ਵਿਭੂ ਦੇ ਪੇਰੈਂਟਸ ਜੋ ਪ੍ਰਸ਼ਾਂਤ ਸਰੀ ਜਿਨ੍ਹਾਂ ਦਾ ਨਾਮ ਹੈ, ਅਤੇ ਉਹਨਾਂ ਦੇ ਸਹਿਯੋਗ ਨਾਲ ਅਸੀਂ ਇੱਕ ਪਲੈਟਫਾਰਮ ਲੈ ਕੇ ਆਏ ਮੁੱਲਾਂਪੁਰ ਦਾਖਾ ਦੇ ਵਿੱਚ ਪਹਿਲੀ ਵਾਰ, ਜੋ ਕਿ ਮਾਰਸ਼ਲ ਆਰਟ ਨੂੰ ਲੈ ਕੇ ਹੈ।
ਹੂੰ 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 ਹੂੰ
ਅਤੇ ਵਿਭੂ ਦੇ ਨਾਲ ਨਾਲ ਕਈ ਬੱਚੇ ਨੇ ਸਾਡੇ ਅਕੈਡਮੀ ਵੱਲੋਂ ਕਾਮਨਵੈਲਥ ਅਤੇ ਨੈਸ਼ਨਲ ਟੂਰਨਾਮੈਂਟਸ ਦੇ ਵਿੱਚ ਵੀ ਰਿਪਰੈਜ਼ੈਂਟ ਕੀਤਾ, ਅਤੇ ਹੁਣ ਸਾਡੇ ਅਕੈਡਮੀ ਤਿੰਨ ਬੱਚਿਆਂ ਨੇ ਵਰਲਡ ਰਿਕਾਰਡ ਬਣਾਇਆ ਹੈ, ਜਿਹਦੇ ਵਿੱਚ ਵਿਭੂ ਨੇ ਇੱਕ ਸੌ ਅਠਾਰਾਂ ਕਿਕਸ ਦਾ ਨਿਊ ਵਰਲਡ ਰਿਕਾਰਡ ਬਣਾਇਆ ਹੈ, ਜੋ ਕਿ ਨਭਿਆ ਸ਼ਰਮਾ ਜੀ ਨੇ ਸੌ ਕਿੱਕਾਂ ਮਾਰੀਆਂ ਸੀਗੀਆਂ, ਯੂ ਐਸ ਏ ਦੀ ਗਰਲ ਹੈ, ਅਤੇ ਉਸ ਰਿਕਾਰਡ ਨੂੰ ਤੋੜ ਕੇ ਵਿਭੂ ਨੇ ਇੱਕ ਸੌ ਅਠਾਰਾਂ ਕਿਕਸ ਇਨ ਇੱਕ ਮਿੰਟ ਦਾ ਰਿਕਾਰਡ ਸੈੱਟ ਕੀਤਾ ਆ, ਅਤੇ ਜਿਹਨੂੰ ਇੰਟਰਨੈਸ਼ਨਲ ਬੁੱਕ ਆਫ ਰਿਕਾਰਡ ਨੇ ਰੈਕਗਨਾਈਜ਼ ਕੀਤਾ।
ਹੂੰ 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 ਹੂੰ
ਮੈਮ।
ਬਹੁਤੇ ਮਾਪੇ ਇਸ ਇੰਟਰਵਿਊ ਨੂੰ, ਇਸ ਪੋਡਕਾਸਟ ਨੂੰ ਸੁਣ ਰਹੇ ਹੋਣਗੇ। ਵਿਭੂ ਨੇ ਕੀ ਕੁਝ ਕੀਤਾ ਜਾਂ ਤੁਸੀਂ ਵਿਭੂ ਦੇ ਉੱਤੇ ਕਿੰਨਾ ਕੁ ਕੰਮ ਕੀਤਾ ਇੱਥੋਂ ਤੱਕ ਪਹੁੰਚਣ ਵਾਸਤੇ?
ਜੀ। ਮੈਮ, ਆਪਾਂ ਜੇ ਕਹੀਏ ਕਿ ਬੱਚੇ ਜਦੋਂ ਮੈਡਲ ਜਿੱਤ ਜਾਂਦੇ ਆ ਜਾਂ ਇੱਦਾਂ ਹੁਣ ਰਿਕਾਰਡ ਇਹਨਾਂ ਨੇ ਬਣਾਇਆ, ਤਾਂ ਸਾਰੇ ਇਹ ਦੇਖਦੇ ਆ ਕਿ ਬਹੁਤ ਵਧੀਆ ਬਣਾ ਲਿਆ, ਪਰ ਇਸ ਦੇ ਪਿੱਛੇ ਬਹੁਤ ਹਾਰਡ ਵਰਕ ਹੈ।
ਹੂੰ
ਅ, ਚਲੋ ਅਸੀਂ ਤਾਂ ਐਜ਼ ਅ ਕੋਚ ਜੋ ਮਿਹਨਤ ਕਰ ਹੀ ਰਹੇ ਹਾਂ, ਬਟ ਐਥਲੀਟ ਜੋ ਹੈ, ਬੱਚਾ ਹੈ, ਉਸ ਦੀ ਮੈਂਟਲ ਪ੍ਰਿਪਰੇਸ਼ਨ ਜੋ ਹੈ ਉਹ ਇਸ ਤੇ ਡਿਪੈਂਡ ਕਰਦੀ ਹੈ।
ਹੂੰ
ਅ, ਇਹ ਬੱਚੇ ਸਾਰੇ ਸਕੂਲ ਜਾਂਦੇ ਨੇ, ਮਤਲਬ ਸਟੱਡੀ ਵੀ ਨਾਲ ਦੀ ਨਾਲ ਇਹਨਾਂ ਨੇ ਮੇਨਟੇਨ ਕਰਨੀ ਹੈ, ਫਿਰ ਸ਼ਾਮ ਨੂੰ ਇਹਨਾਂ ਨੇ ਆ ਕੇ ਆਪਣਾ ਫਿਰ ਤੋਂ ਟ੍ਰੇਨਿੰਗ ਕਰਨਾ ਆ, ਫਿਰ ਇਹਨਾਂ ਨੂੰ ਆਪਣੇ ਅ, ਜਿਹੜੇ ਹੋਮਵਰਕਸ ਵਗੈਰਾ ਹੁੰਦੇ ਨੇ, ਉਹ ਸਭ ਕੁਝ ਮੇਨਟੇਨ ਕਰਨਾ ਆ। ਯਾਨੀ ਕਿ ਜੋ ਇੱਕ ਮਾਰਸ਼ਲ ਆਰਟ ਨਾਲ ਐਥਲੀਟ ਜੁੜਿਆ ਹੋਇਆ ਹੈ, ਉਸ ਦੇ ਲਾਈਫ ਦੇ ਵਿੱਚ ਇਦਾਂ ਰੀਲਸ ਵਗੈਰਾ, ਲਾਈਕ ਜਿਹੜੇ ਬੱਚੇ ਫੋਨ ਤੇ ਮੋਸਟ ਆਫ the time ਜਿਹੜਾ ਆਪਣਾ ਸਪੈਂਡ ਕਰਦੇ, ਉਹ ਤਾਂ ਇਹਨਾਂ ਦੇ ਵਿੱਚ ਹੈ ਹੀ ਨਹੀਂ। ਇਹਨਾਂ ਦੇ ਲਾਈਫ ਦੇ ਵਿੱਚ ਦੋ ਕੰਮ ਹੈ, ਸਿਰਫ ਇੱਕ ਟ੍ਰੇਨਿੰਗ ਤੇ ਸਟੱਡੀ। ਤੇ ਸਾਡੇ ਜਿਹੜੇ ਕੋਲ ਬੱਚੇ ਮਾਰਸ਼ਲ ਆਰਟ, ਉਹ ਸਾਰਿਆਂ ਦੇ ਇਹੀ ਡੇਲੀ ਰੂਟੀਨ ਹੈ, ਸਿਰਫ ਪੜ੍ਹਾਈ ਕਰਨਾ ਤੇ ਰੂਟੀਨ ਕਰਨਾ। ਤਿੰਨ ਸਾਲ ਇਹਨੇ ਬਹੁਤ ਮਿਹਨਤ ਕੀਤੀ ਹੈ, ਦ- ਜਿਹਦੇ ਵਿੱਚ ਸਕੂਲ ਦਾ ਵੀ ਬਹੁਤ ਸਹਿਯੋਗ ਰਿਹਾ ਸਾਨੂੰ, ਕਿ ਵੀ ਜਦੋਂ ਕਾਮਨਵੈਲਥ ਜਾਣਾ ਸੀ ਬੱਚਿਆਂ ਨੇ ਤੇ ਇੱਕ ਮੰਥ ਦੀ ਸਾਨੂੰ ਅ, ਸਕੂਲੋਂ ਲੀਵ ਲੈਣੀ ਪੈ ਗਈ ਸੀ, ਕਿਉਂਕਿ ਟ੍ਰੇਨਿੰਗ ਬਹੁਤ ਹਾਰਡ ਕਰਾਈ ਸੀ। ਯਾਨੀ ਕਿ ਛੇ ਛੇ ਘੰਟੇ, ਅੱਠ ਅੱਠ ਘੰਟੇ ਇਹਨਾਂ ਦੀ ਟ੍ਰੇਨਿੰਗ ਹੁੰਦੀ ਸੀ। ਵਿੱਚ ਹੀ ਇਹਨਾਂ ਨੇ ਸਟੱਡੀ, ਕਿਉਂਕਿ ਫਾਈਨਲ ਪੇਪਰ ਸੀਗੇ ਤੇ ਫਾਈਨਲ ਪੇਪਰ ਦੀ ਪ੍ਰਿਪਰੇਸ਼ਨ ਕਰਨੀ, ਵਿੱਚ ਹੀ ਇਹਨਾਂ ਨੇ ਟ੍ਰੇਨਿੰਗ ਕਰਨਾ। ਯਾਨੀ ਕਿ ਐਥਲੀਟ ਦੇ ਮੈਂ ਬਹੁਤ ਹਾਰਡ ਵਰਕ ਹੈ ਤੇ ਬੱਚੇ, ਸਾਨੂੰ ਤਾਂ ਮਾਣ ਇਹਨਾਂ ਤੇ ਕਿ ਇਹ ਜੋ ਇੰਨਾ ਕੁ ਮਿਹਨਤ ਕਰਦੇ ਆ ਇਹ।
ਹੂੰ ਅ, ਰ- ਰਵੀ ਸਰ, ਮੈਂ ਤੁਹਾਨੂੰ ਪੁੱਛਣਾ ਚਾਹੂੰਗੀ, ਕਿਉਂਕਿ ਆਪਾਂ ਮਾਰਸ਼ਲ ਆਰਟ ਦਾ ਪੰਜਾਬ ਦੇ ਵਿੱਚ ਬਹੁਤ ਘੱਟ ਸੁਣਦੇ ਹਾਂ, ਸੋ ਮਾਪਿਆਂ ਨੂੰ ਕਨਵਿੰਸ ਕਰਨਾ, ਬੱਚਿਆਂ ਨੂੰ ਕਨਵਿੰਸ ਕਰਨਾ ਕਿ ਤੁਸੀਂ ਆਪਣੇ ਬੱਚਿਆਂ ਨੂੰ ਮਾਰਸ਼ਲ ਆਰਟ ਕਰਵਾਓ, ਕਿਉਂਕਿ ਸੈਲਫ ਡਿਫੈਂਸ ਬਹੁਤ ਜ਼ਰੂਰੀ ਹੈ। ਹਾਲਾਂਕਿ ਜੇ ਪੰਜਾਬ ਦੀ ਗੱਲ ਕਰ ਲਈ, ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਕਿਹਾ ਗੱਤਕਾ ਸਿੱਖਣ ਵਾਸਤੇ, ਹੈ ਨਾ? ਉਹਨਾਂ ਨੇ ਵੀ ਸੈਲਫ ਡਿਫੈਂਸ ਦੀਆਂ ਸਾਨੂੰ ਚੀਜ਼ਾਂ ਸਿੱਖਣ ਵਾਸਤੇ ਕਿਹਾ ਸੀਗਾ। ਸੋ ਮਾਪਿਆਂ ਨੂੰ ਕਨਵਿੰਸ ਕਰਨਾ ਅ, ਮਤਲਬ ਕਿੰਨਾ ਔਖਾ ਹੁੰਦਾ ਟਾਸਕ ਜਾਂ ਫਿਰ ਈਜ਼ੀਲੀ ਮਾਪੇ ਕਨਵਿੰਸ ਹੋ ਜਾਂਦੇ ਕਿ ਆਪਣੇ ਬੱਚਿਆਂ ਨੂੰ ਤੁਸੀਂ ਮਾਰਸ਼ਲ ਆਰਟ ਕਰਵਾਓ?
मैम, देखो, बच्चे ना औखा तो नहीं है, जो बच्चे मन से मन से करे दिल से ना, कोई कोई भी गेम है तो बच्चे कई बार ये डर रहता है कि मन में चोट फेट ना लग जाए, कुछ हो ना जाए, पर बच्चा जो अच्छे से प्रैक्टिस करेगा सही तरीके से, मेन इस गेम में फ्लेक्सिबिलिटी चाहिए।
ਹੂੰ ਹੂੰ
तो कुछ यही होता है कि चोट लग जाएगी ये वो, तो प्रैक्टिस सही लाइन में सही तरीके तरीके से हो रही तो ऐसा कुछ नहीं है, चोट लग भी सकती है।
ਹੂੰ
कहते हैं ना कि कहीं देखो, स्पोर्ट्स है, चोट स- स- शरीर का गहन गहन स्पोर्ट्स के अंदर हुआ है, मैंने बोल इसको बोलते हैं, तो कोई दिक्कत नहीं।
ਹੂੰ
वैसे बच्चे आए हैं खुल के, हम तो कहते हैं बेट बेटियों के लिए ये गेम बहुत अच्छी है।
ਹਾਂ, ਮੈਂ ਉਹੀ ਪੁੱਛਣ
तो बच्चा बाहर, जैसे भी आज का टाइम है, माहौल माहौल है देश का, बे बेटियां जैसे बाहर जा रही आती आती हैं, जैसे कोई भी बदतमीजी ना कर जाए तो बच्चा अपनी सेफ्टी आप कर सकता
ਹਾਂ, ਔਰ ਅ, ਮਤਲਬ ਕਿੰਨਾ ਏਜ ਗਰੁੱਪ ਕੀ ਰਹਿੰਦਾ ਹੈ ਅਕੈਡਮੀ
है। एज ग्रुप मैम इसमें पाँच साल से लेके तो पाँच से लेके पचास साल तक सीख सकता है, कोई दिक्कत नहीं है।
ਹੂੰ ਅੱਛਾ, ਮਤਲਬ ਔਰ ਅ, ਇੱਕ ਇਹ ਵੀ ਹੈ ਹੈ ਨਾ ਵੀ ਉਹ ਚਲੋ ਛੋਟਾ ਹੈ ਨਾ, ਛੋਟੇ ਬੱਚੇ ਦਾ ਆਪਾਂ ਜਿਵੇਂ ਚਾਈਨਾ ਦੇ ਵਿੱਚ ਆਪਾਂ ਦੇਖਦੇ ਹਾਂ ਹੈ ਨਾ, ਉਹ ਆਪਣੇ ਬੱਚਿਆਂ ਨੂੰ ਬਹੁਤ ਛੋਟੀ ਏਜ ਤੋਂ ਪ੍ਰਿਪੇਅਰ ਕਰਨ ਲੱਗ ਜਾਂਦੇ।
विभू जब हमारे पास आया, मैं छः साल का था।
ਅੱਛਾ।
हाँ, अब विभू को
ਔਰ ਕਿਉਂਕਿ ਛੋਟੇ ਬੱਚੇ ਦਾ ਆਪਾਂ ਕਹਿੰਦੇ ਆ ਨਾ ਕਿ ਅ, ਅ, ਉਸ ਟਾਈਮ ਬਾਡੀ ਜਿਵੇਂ ਜਿੱਦਾਂ ਕਹਿ ਦੋ ਕਿ ਛੋਟਾ ਬੱਚਾ ਕੱਚੀ ਮਿੱਟੀ ਹੈ, ਉਸ ਨੂੰ ਜਿਹੜੇ ਰੂਪ ਦੇ ਵਿੱਚ ਢਾਲੋਗੇ ਉਵੇਂ ਢ- ਅ, ਢਲ ਜਾਏਗਾ, ਹੈ ਨਾ?
ਬਿਲਕੁਲ।
ਸੋ ਅ, ਮਤਲਬ ਫਲੈਕਸੀਬਿਲਿਟੀ ਇਹਦੇ ਵਿੱਚ ਜ਼ਰੂਰੀ ਹੈ। ਹੁਣ ਜੇ ਅ, ਬੱਚੇ ਹੈ ਹੈ ਨਾ, ਉਹ ਫ੍ਰੀ ਹੈ ਥੋੜੇ, ਜਾਂ ਫਿਰ ਪੇਰੈਂਟਸ ਜੇ ਚਾਹੁੰਦੇ ਕਿ ਸਾਡੇ ਬੱਚੇ ਇਸ ਉਹਦੇ ਵਿੱਚ ਆਣ, ਹੈ ਨਾ, ਆਪਣੀ ਅਕੈਡਮੀ ਦੇ ਵਿੱਚ ਉਹ ਏਜ ਗਰੁੱਪ ਹੈ, ਪਰ ਕੀ ਏਜ ਗਰੁੱਪ ਤੋਂ ਪਹਿਲਾਂ ਅ, ਮਤਲਬ ਇਹ ਦੇਖਿਆ ਜਾਂਦਾ ਕਿ ਬੱਚਾ ਉਹ ਗੇਮ ਕਰ ਸਕਦਾ ਕਿ ਨਹੀਂ ਕਰ ਸਕਦਾ?
ਜੀ। मैम, कुछ प्रैक्टिस होती है, उस हिसाब से ब- बच्चे को करवाई करवाई
ਜਾਂ ਹੂੰ ਅੱਛਾ, ਤੁਸੀਂ ਪਹਿਲਾਂ ਮਤਲਬ ਦੇਖਦੇ ਹੋ ਕਿ ਇਹ ਬੱਚਾ ਉਹ ਗੇਮ ਨੂੰ ਕਰ ਵੀ ਸਕਦਾ ਜਾਂ ਨਹੀਂ ਕਰ ਸਕਦਾ।
ਜੀ, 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 ਜੀ,
ਸੋ ਵਿਭੂ, ਤੁਸੀਂ ਰਿਕਾਰਡ ਬਣਾਇਆ ਹੈ ਨਾ, ਸੋ ਮਤਲਬ ਡੇਲੀ ਰੂਟੀਨ ਕੀ ਰਹਿੰਦੀ ਹੈ, ਕਿਵੇਂ ਉੱਠਦੇ ਹੋ ਸਵੇਰ ਔਰ ਕੀ ਕੀ ਕਰਦੇ ਹੋ ਆਪਣੇ ਪੂਰੇ ਦਿਨ ਦੇ ਵਿੱਚ ਤੁਸੀਂ?
मैं सेवन ओ क्लॉक उठ के मैं फिर स्कूल जाता हूँ।
हम्म।
फिर टू ओ क्लॉक आके खाना खाता हूँ, दूध पीता हूँ, फिर अकेडमी जाता हूँ।
ਹੂੰ ਹੂੰ
अकेडमी से आने के बाद ट्यूशन, उसके बाद आके सो जाता हूँ।
ਅੱਛਾ, ਅ, ਮਤਲਬ ਜਦੋਂ ਤੁਸੀਂ ਗੇਮ ਕਰਦੇ ਹੋ ਤੁਹਾਨੂੰ ਇਦਾਂ ਫੀਲ ਹੁੰਦਾ ਹੈ ਕਿ ਮੈਂ ਅ, ਅੱਜ ਇਹ ਕੀਤਾ ਜਾਂ ਮੈਂ ਕੱਲ ਹੋਰ ਸਿੱਖੂੰਗਾ, ਜਾਂ ਤੁਸੀਂ ਅ, ਕੋਈ ਵੀਡੀਓਜ਼ ਕਿਸੇ ਦੀਆਂ ਦੇਖਦੇ ਹੋ ਜਾਂ ਕਿਸੇ ਨੂੰ ਸੋਚਦੇ ਹੋ ਕਿ ਮੈਂ Martial Arts ਦੇ ਵਿੱਚ ਅ, ਇਹ ਮੇਰਾ ਰੋਲ ਮਾਡਲ ਹੈ, ਮੈਂ ਇਹਦੇ ਵਾਂਗ ਕਰਾਂਗਾ ਕੁਝ?
हाँ जी, जब भी मैं कुछ करता हूँ मेरे को बहुत प्राउड फील होता है।
हम्म।
मम्मा पापा को भी होता है, वो भी कहते हैं और आगे जा।
ਵਿਭੂ, ਜਦੋਂ ਅਸੀਂ ਛੋਟੇ ਹੁੰਦੇ ਸੀ ਨਾ, ਸਾਨੂੰ ਸਾਡੇ ਪੇਰੈਂਟਸ ਜਿੱਦਾਂ ਅੱਛੇ ਮਾਰਕਸ ਆਉਂਦੇ ਸੀ ਤਾਂ ਸਾਨੂੰ ਲਾਲਚ ਦਿੰਦੇ ਹੁੰਦੇ ਸੀ ਕਿ ਅਸੀਂ ਨਾ ਤੁਹਾਨੂੰ ਇਹ ਲੈ ਦਾਂਗੇ ਜਾਂ ਆਹ ਵਾਲੀ ਅ, ਤੁਹਾਡੀ ਜੇ ਫੇਵਰੇਟ ਕਾਰ ਹੈ, ਤੁਹਾਨੂੰ ਇਹ ਫੇਵਰੇਟ ਕਾਰ ਲੈ ਦਾਂਗੇ। ਉਹਦਾ ਮੰਮੀ ਪਾਪਾ ਨਾਲ ਕੋਈ ਡੀਲ ਹੁੰਦੀ ਹੈ ਕਿ ਜੇ ਮੈਂ ਰਿਕਾਰਡ ਬਣਾ ਦੂੰਗਾ ਮੈਨੂੰ ਇਹ ਲੈ ਕੇ ਦਓਗੇ ਪੱਕਾ?
हाँ जी।
ਕੀ ਡੀਲ ਹੁੰਦੀ ਮੰਮਾ ਨਾਲ?
वो कहते हैं तेरे को जो भी चाहिए ले लियो।
ਅੱਛਾ, ਵੈ- ਵੈਸੇ ਮਤਲਬ ਉਦਾਂ ਹੁੰਦਾ ਕਿ ਹਾਂ ਮੰਮਾ, ਜੇ ਤੁਸੀਂ ਮੈਨੂੰ ਮੈਂ ਇਹ ਵਾਲਾ ਜੇ ਅਵਾਰਡ ਐਤਕੀ ਜਿੱਤ ਲਿਆ ਤੇ ਜਾਂ ਮੈਂ ਇਹ ਵਾਲੀ ਚੀਜ਼ ਕਰ ਲਈ ਤਾਂ ਮੈਨੂੰ ਇਹ ਕਾਰ ਚਾਹੀਦੀ ਹੈ, ਮੈਨੂੰ ਇਹ ਚਾਹੀਦਾ, ਮੈਨੂੰ ਉਹ ਚਾਹੀਦਾ, ਇਦਾਂ ਦਾ ਕੁਝ ਹੁੰਦਾ ਹੈ, ਡਿਮਾਂਡ ਹੁੰਦੀ ਹੈ?
हाँ जी।
ਅ- ਤੇ ਔਰ ਫਿਰ ਪੂਰੇ ਦਿਨ ਦੇ ਵਿੱਚ ਕੀ ਕਰਦੇ ਹੋ? ਤੁਹਾਡੇ ਤੁਹਾਡੇ ਨਾਲ ਦੇ ਬੱਚੇ ਤਾਂ ਕਾਰਟੂਨ ਵਗੈਰਾ ਵੀ ਦੇਖਦੇ, ਤੁਸੀਂ ਕਾਰਟੂਨ ਨਹੀਂ ਦੇਖਦੇ ਫਿਰ?
हम्म, जब थोड़ा सा टाइम होता है तब थोड़ा थोड़ा देख।
ਥੋੜਾ ਥੋੜਾ ਟੀਵੀ ਦੇਖਦੇ ਹੈ ਨਾ ਸਿਰਫ, ਉਹਦਾ ਕਾਰਟੂਨ ਵਗੈਰਾ ਨਹੀਂ ਦੇਖਦੇ ਤੁਸੀਂ ਫਿਰ। ਜਿਹੜੇ ਤੁਹਾਡੇ ਨਾਲ ਦੇ ਚ- ਮਤਲਬ ਤੁਹਾਡੇ ਵਰਗੇ ਛੋਟੇ ਛੋਟੇ ਬੱਚੇ ਜੇ ਕਾਰਟੂਨ ਦੇਖਦੇ, ਤੁਸੀਂ ਉਹਨਾਂ ਨੂੰ ਕੁਝ ਕਹੋਗੇ ਕਿ ਕਾਰਟੂਨ ਦੇਖਣੇ ਚਾਹੀਦੇ ਕਿ ਨਹੀਂ ਦੇਖਣੇ ਚਾਹੀਦੇ?
कार्टून वैसे अ, देखने तो नहीं चाहिए।
नहीं चाहिए, हाँ। और फिर और क्या करना चाहिए? आपके जैसा बनने के लिए क्या करना चाहिए बच्चों को?
मेहनत करनी चाहिए।
हाँ, आपको पता है आप आप मैं आप आपको पता है कि आप हार्ड वर्क करते हो और या अ, जब कभी आपको ऐसे लो फील हो फिर आप आप आके मम्मी से या कोच से बात करते हो कि मुझे आज उस चीज़ में मैं वो नहीं कर पाया, मुझे लो फील हुआ, या मैं ये ट्राई करना चाहता हूँ, मैं वो ट्राई करना चाहता हूँ?
हाँ जी।
ऐसे बात करते हो?
हाँ जी, कभी कभी।
ਸਰ, ਜਿਵੇਂ ਹੁਣ ਛੋਟਾ ਬੱਚਾ ਹੈ ਨਾ, ਛੋਟਾ ਬੱਚਾ ਅ- ਅਕਸਰ ਆਪਣੇ ਮਾਪੇ ਨੂੰ ਜਾਂ ਆਪਣੇ ਕੋਚ ਨੂੰ ਦੱਸਦਾ ਹੈ ਕਿ ਹੈ ਨਾ ਅ, ਇੱਕੋ ਪਰਫਾਰਮੈਂਸ ਇੱਕੋ ਵਰਗੀ ਨਹੀਂ ਜਾਂਦੀ ਹਰ ਦਿਨ ਦੇ ਵਿੱਚ ਬੱਚੇ ਦੀ। ਜਦੋਂ ਬੱਚਾ ਕਦੇ ਲੋ ਫੀਲ ਕਰੇ ਤੇ ਉਹ ਤੁਸੀਂ ਫਿਰ ਕਿਵੇਂ ਉਹਨੂੰ ਮੋਟੀਵੇਟ ਕਰਦੇ ਹੋ?
ਮੈਮ, ਔਨ ਮੈਟ ਇਹਨਾਂ ਲਈ ਮੈਂ ਕੋਚ ਹਾਂ ਤੇ ਬਾਹਰ ਮੈਂ ਇਹਨਾਂ ਲਈ ਐਜ਼ ਅ ਬੈਸਟ ਫਰੈਂਡ ਹਾਂ।
ਹੂੰ ਅੱਛਾ।
ਠੀਕ ਹੈ, ਇਹ ਮੇਰੇ ਨਾਲ ਹਰ ਗੱਲ ਸ਼ੇਅਰ ਕਰਦੇ ਨੇ।
ਹੂੰ
ਇਦਾਂ ਦੀ ਕੋਈ ਦਿੱਕਤ ਨਹੀਂ ਹੈ ਕਿ ਵੀ ਜੇ ਇਹਨਾਂ ਨੂੰ ਲੋ ਫੀਲ ਕਰਦੇ, ਚਾਹੇ ਬੋਡੀ ਤੋਂ ਇਹਨਾਂ ਥੱਕ ਗਏ ਹੋਣ ਜਾਂ ਉਦਾਂ ਵੀ ਕੋਈ ਦਿੱਕਤ ਹੋਏ, ਇਹ ਸਾਰੀ ਗੱਲਾਂ ਮੇਰੇ ਨਾਲ ਸ਼ੇਅਰ ਕਰਦੇ ਨੇ, ਕਿਉਂਕਿ ਅੱਜ ਕੱਲ ਦਾ ਜੋ ਮਾਹੌਲ ਹੈ ਮੈਮ, ਇੱਕ ਐਥਲੀਟ ਨੂੰ ਨਾ ਗਲਤ ਚੀਜ਼ ਵੱਲ ਜ਼ਿਆਦਾ ਇਨਫਲੂਐਂਸ ਕੀਤਾ ਜਾਂਦਾ ਵਾ ਤੇ ਸਾਨੂੰ ਇਸ ਗੱਲ ਦੀ ਮਤਲਬ ਇੰਨੀ ਟੈਨਸ਼ਨ ਰਹਿੰਦੀ ਹੈ ਕਿ ਵੀ ਅਸੀਂ ਇੰਨੀ ਮਿਹਨਤ ਕਰ ਰਹੇ ਹਾਂ ਬੱਚੇ ਉੱਤੇ ਕਿ ਵੀ ਇਹ ਕੱਲ ਨੂੰ ਕਿਤੇ ਗਲਤ ਰਾਹੀਂ ਇਨਫਲੂਐਂਸ ਨਾ ਹੋ ਜਾਣ, ਤੇ ਅਸੀਂ ਇਸ ਚੀਜ਼ ਦਾ ਪੂਰਾ ਖਿਆਲ ਰੱਖਦੇ ਹਾਂ।
ਹਾਂ। ਹੂੰ।
ਇਹ ਨਈ ਨਈ ਚੀ- ਪਰ ਸਾਡੇ ਬੱਚੇ ਨੂੰ ਇਹ ਮਾਣਾ ਕਿ ਵੀ ਇਹ ਨਈ ਨਈ ਚੀਜ਼ ਲੈ ਕੇ ਆਉਂਦੇ ਆ, ਇਹਨਾਂ ਦਾ ਸਾਰਾ ਦਿਮਾਗ ਹੀ Martial Art ਵੱਲ ਗਿਆ ਹੋਇਆ ਵਾ ਕਿ ਵੀ ਇਹਨਾਂ ਨੇ ਵੀਡੀਓ ਵੀ ਦੇਖਣੀ ਹੈ, ਫਿਰ Martial Art ਦੇਖਣੀ ਹੈ ਕਿ ਸਰ ਮੈंने ਆਹ ਟੈਕਨੀਕ ਸਿੱਖ ਲਿਆ ਜੀ, ਤਾਂ ਇਹ ਕਰ ਲਿਆ, ਮਤਲਬ ਸਾਰਾ ਕੁਝ ਇਹਨਾਂ ਦਾ ਡੇਲੀ ਰੂਟੀਨ ਦੇ ਵਿੱਚ ਇਹੀ ਚੱਲਦਾ।
ਹੂੰ